ਸ਼ਲੋਕ ਮਹੱਲਾ ਪਹਿਲਾ। ਘਰ ਨਾਰਾਇਣ ਸਭਾ ਨਾਲ।
ਹਾਂਜੀ, ਇਹ ਸਭਾ ਹੀ ਪਾਠ ਕਰਨਾ, ਸਭਾ ਨਹੀਂ ਕਹਿਣਾ ਹੈ। ਘਰ ਨਾਰਾਇਣ ਤੇ ਵਿਸਰਾਮ, ਸਭਾ ਨਾਲ।
ਪੂਜ ਕਰੇ ਰਖੈ ਨਾਵਾਲ।
ਨਾਵਾਲ, ਇਹ ਭਾਰਾ ਬੋਲਣਾ। ਪੂਜ ਕਰੈ ਰੱਖੈ ਨਾਵਾਲ।
ਪੂਜ ਕਰੇ ਰਖੈ ਨਾਵਾਲ।
ਹਾਂ, ਕਰੇ ਪਾਠ ਹੈ, ਠੀਕ ਹੈ।
ਕੁੰਗੂ ਚੰਨਣ ਫੁੱਲ ਚੜਾਏ, ਪੈਰੀ ਪੈ ਪੈ ਬਹੁਤ ਮਨਾਏ। ਮਾਣੂਆ ਮੰਗ ਮੰਗ ਪਹਿਨੈ ਖਾਏ, ਅੰਧੀ ਕੰਮੀ ਅੰਧ ਸਜਾਏ।
ਹਾਂ, ਇਹ ਸਿਹਾਰੀਆਂ ਉਚਾਰਨ ਕਰਨੀਆਂ।
ਭੁੱਖਿਆ ਦੇ ਨਾ ਮਰਦਿਆ ਰੱਖੈ।
ਹਾਂਜੀ, ਭੁੱਖਿਆ ਦੇ ਨਾ ਮਰਦਿਆ ਰੱਖੈ।
ਅੰਧਾ ਝਗੜਾ ਅੰਧੀ ਸਥੈ। ਮਹੱਲਾ ਪਹਿਲਾ। ਸਭੇ ਸੁਰਤੀ ਜੋਗ ਸਭ, ਸਭੇ ਵੇਦ ਪੁਰਾਣ।
ਸਭੇ ਸੁਰਤੀ ਜੋਗ ਸਭ, ਇੱਥੇ ਵਿਸਰਾਮ। ਸਭੇ ਵੇਦ ਪੁਰਾਣ।
ਸਭੇ ਕਰਣੇ ਤਾਪ ਸਭ,
ਸਭੇ ਕਰਨੇ ਤਾਪ ਸਭ।
ਸਭੇ ਗੀਤ ਗਿਆਨ, ਸਭੇ ਬੁੱਧੀ ਸੁਧ ਸਭ।
ਸਭੇ ਬੁੱਧੀ ਸੁਧ ਸਭ।
ਸਭ ਤੀਰਥ ਸਭ ਥਾਨ।
ਹਾਂ, ਨਖੇਰ ਕੇ ਪੜਨੇ ਆ। ਸਭੇ ਬੁੱਧੀ ਸੁਧ ਸਭ, ਸਭ ਤੀਰਥ ਸਭ ਥਾਨ।
ਸਭ ਪਾਤ ਸਾਹੀਆ ਅਮਰ ਸਭ।
ਹਾਂ, ਇੱਕ ਉਧਰ ਲੱਗ ਜਾਏਗਾ ਸਭ ਪਦ ਦੇ ਨਾਲ ਪਦ। ਸਭ ਪਾਤਸ਼ਾਹੀਆ ਅਮਰ ਸਭ।
ਸਭ ਖੁਸ਼ੀਆ ਸਭ ਖਾਨ। ਸਭੇ ਮਾਨਸ ਦੇਵ ਸਭ, ਸਭੇ ਜੋਗ ਧਿਆਨ।
ਹੂੰ ਸਭੇ ਜੋਗ ਧਿਆਨ।
ਸਭੇ ਪੁਰੀਆ ਖੰਡ ਸਭ, ਸਭੇ ਜੀ ਜਹਾਨ। ਹੁਕਮ ਚਲਾਏ ਆਪਣੈ, ਕਰਮੀ ਵਹਿ ਕਲਾਮ। ਨਾਨਕ ਸੱਚਾ ਸਚ ਨਾਇ, ਸੱਚ ਸਭਾ ਦੀਬਾਨ। ਪੌੜੀ। ਨਾਇ ਮੰਨਿਆ ਸੁਖ ਊਪਜੈ, ਨਾਮੇ ਗਾਤ ਹੋਈ। ਨਾਇ ਮੰਨਿਆ ਪਤ ਪਾਈਐ, ਹਿਰਦੈ ਹਰ ਸੋਈ। ਨਾਇ ਮੰਨਿਆ ਭਵਜਲ ਲੰਘੀਐ, ਫਿਰ ਬਿਗਨ ਨਾ ਹੋਈ। ਨਾਇ ਮੰਨਿਆ ਪੰਥ ਪ੍ਰਗਟਾ, ਨਾਮੇ ਸਭ ਲੋਈ। ਨਾਨਕ ਸਤਿਗੁਰ ਮਿਲਿਆ ਨਾਉ ਮੰਨੀਐ, ਜਿਨ ਦੇਵੈ ਸੋਈ।
ਸ਼ਲੋਕ ਮਹੱਲਾ ਪਹਿਲਾ। ਪੁਰੀਆ ਖੰਡਾ ਸਿਰ ਕਰੇ, ਇਕ ਪੈਰ ਧਿਆਏ, ਪੌਣ ਮਾਰ ਮਨ ਜਪ ਕਰੇ, ਸਿਰ ਮੁੰਡੀ ਤਲੈ ਦੇ।
ਹਾਂ, ਤਲਾ ਪੋਲਾ ਬੋਲਣਾ। ਸਿਰ ਮੁੰਡੀ ਤਲਾ ਦੇ।
ਕਿਸ ਉੱਪਰ ਉਹ ਟਿਕ ਟਿਕੈ, ਕਿਸ ਨੋ ਜੋਰ ਕਰੇ। ਕਿਸ ਨੋ ਕਹੀਐ ਨਾਨਕਾ।
ਹਾਂ, ਕੇਸ ਨੂੰ ਕਹੀਐ ਨਾਨਕਾ।
ਕਿਸ ਨੋ ਕਰਤਾ ਦੇ। ਹੁਕਮ ਰਹਾਏ ਆਪਣੈ, ਮੂਰਖ ਆਪ ਗਣੇ। ਮਹੱਲਾ ਪਹਿਲਾ। ਹੈ ਹੈ ਆਖਾਂ ਕੋਟ ਕੋਟ, ਕੋਟੀ ਹੂ ਕੋਟ ਕੋਟ। ਆਖੂੰ ਆਖਾਂ ਸਦਾ ਸਦਾ, ਕਹਿਨ ਨਾ ਆਵੈ ਤੋਟ।
ਹਾਂਜੀ, ਆਖੂ ਆਖਾਂ ਸਦਾ ਸਦਾ, ਇੱਥੇ ਬਿੰਦੀ ਲੱਗੀ ਹੋਈ ਹੈ, ਰਹਿਰਾਸ ਸਾਹਿਬ ਚ ਨਹੀਂ ਹੈਗੀ ਜਿੱਥੇ ਸ਼ਬਦ ਆਉਂਦਾ। ਆਖਾ ਜੀਵਾ ਵਿਸਰੈ ਮਰ ਜਾਓ, ਉੱਥੇ ਕਹਿੰਦੇ ਲਾ ਲਓ ਬਿੰਦੀ, ਨਵੀਨ ਕਹਿੰਦੇ ਆ, ਉੱਥੇ ਆਖਾਂ ਬੋਲੋ, ਪਰੰਤੂ ਇੱਥੇ ਲੱਗੀ ਹੋਈ ਹੈ, ਇੱਥੇ ਬੋਲਣਾ ਹੈ, ਉੱਥੇ ਆਖਾ ਹੀ ਕਹਿਣਾ ਹੈ। ਆਖੂ ਆਖਾਂ ਸਦਾ ਸਦਾ।
ਨਾ ਹਉ ਥੱਕਾਂ ਨਾ ਠਾਕੀਆ, ਏਵਡ ਰਖਹਿ ਜੋਤ। ਨਾਨਕ ਚਸਿਓ ਚੁਖ ਬਿੰਦ, ਉੱਪਰ ਆਖਣ ਦੋਸ। ਪੌੜੀ। ਨਾਇ ਮੰਨਿਆ ਕੋਲ ਉਧਰੈ, ਸਭ ਕੁਟੰਬ ਸਬਾਇਆ। ਨਾਇ ਮੰਨਿਆ ਸੰਗਤ ਉਧਰੈ, ਜਿਨ ਹਿਰਦੈ ਵਸਾਇਆ।
ਜਿਨ ਹਿਰਦੈ ਵਸਾਇਆ।
ਨਾਇ ਮੰਨਿਆ ਸੁਣ ਉਧਰੇ, ਜਿਨ ਰਸਨ ਰਸਾਇਆ।
ਇਹ ਸਾਰੀਆਂ ਪੰਕਤੀਆਂ ਦੇ ਵਿੱਚ ਜੇਨ ਪਦਾਂ ਤੇ ਯਮਕ ਲੱਗੇਗੀ।
ਨਾਇ ਮੰਨਿਆ ਦੁਖ ਭੁਖ ਗਈ, ਜਿਨ ਨਾਮ ਚਿਤ ਲਾਇਆ। ਨਾਨਕ ਨਾਮ ਤਿਨੀ ਸਾ ਲਾਹਿਆ, ਜਿਨ ਗੁਰੂ ਮਿਲਾਇਆ।
ਸ਼ਲੋਕ ਮਹੱਲਾ ਪਹਿਲਾ। ਸਭੇ ਰਾਤੀ ਸਭ ਦੇਹ ਸਭ ਥਿਤੀ ਸਭ ਵਾਰ, ਸਭੇ ਰੁੱਤੀ ਮਾਹ ਸਭ, ਸਭ ਧਰਤੀ ਸਭ ਭਾਰ। ਸਭੇ ਪਾਣੀ ਪੌਣ ਸਭ, ਸਭ ਅਗਨੀ ਪਾਤਾਲ। ਸਭੇ ਪੁਰੀਆ ਖੰਡ ਸਭ, ਸਭ ਲੋ ਲੋ ਆਕਾਰ। ਹੁਕਮ ਨਾ ਜਾਪੀ ਕੇਤੜਾ, ਕਹਿ ਨਾ ਸਕੀਜੈ ਕਾਰ। ਕੇਤੜਾ ਪਦ ਤੇ ਵਿਸਰਾਮ ਲਾਉਣਾ ਹੈ। ਆਖੈ ਥੱਕੈ ਆਖ ਆਖ, ਕਰ ਸਿਫਤੀ ਵਿਚਾਰ। ਤ੍ਰਿਣ ਨਾ ਪਾਇਓ ਬਪੁੜੀ, ਨਾਨਕ ਕਹੈ ਗਵਾਰ।
ਮਹੱਲਾ ਪਹਿਲਾ। ਅੱਖੀਂ ਪਰਣੈ ਜੇ ਫਿਰਾਂ ਦੇਖਾਂ ਸਭ ਆਕਾਰ। ਪੁੱਛਾ ਗਿਆਨੀ ਪੰਡਤਾ ਪੁੱਛਾ ਪੁੱਛਾ ਗਿਆਨੀ ਪੰਡਿਤਾਂ, ਬਿੰਦੀ ਲੱਗੀ ਹੋਈ ਹੈ। ਪੁੱਛਾ ਵੇਦ ਵਿਚਾਰ, ਪੁੱਛਾ ਦੇਵਾਂ ਮਾਨਸਾਂ ਜੋਧ ਕਰਹਿ ਅਵਤਾਰ। ਸਿੱਧ ਸਮਾਧੀ ਸਭ ਸੁਣੀ ਜਾਏ ਦੇਖਾਂ ਦਰਬਾਰ। ਅੱਗੇ ਸੱਚਾ ਸੱਚ ਨਾਏ ਨਿਰਭਉ ਭੈ ਵਿਣ ਸਾਰ। ਹੋਰ ਕੱਚੀ ਮੱਤੀ ਕੱਚ ਪਿੱਚ ਅੰਧਿਆ ਅੰਧ ਵਿਚਾਰ। ਨਾਨਕ ਕਰਮੀ ਬੰਦਗੀ ਨਦਰ ਲੰਘਾਏ ਪਾਰ। ਪੌੜੀ। ਨਾਏ ਮੰਨਿਐ ਦੁਰਮਤ ਗਈ ਮਤ ਪ੍ਰਗਟੀ ਆਇਆ। ਨਾਉ ਮੰਨੀਐ ਨਾਉ ਮੰਨਿਐ ਹਉਮੈ ਗਈ ਸਭ ਰੋਗ ਗਵਾਇਆ। ਨਾਇ ਮੰਨਿਐ ਨਾਮ ਊਪਜੈ ਸਹਜੇ ਸੁਖ ਪਾਇਆ। ਨਾਇ ਮੰਨਿਐ ਸਾਂਤ ਊਪਜੈ ਹਰ ਮਨ ਵਸਾਇਆ। ਨਾਨਕ ਨਾਮ ਰਤਨ ਹੈ ਗੁਰਮੁਖ ਹਰ ਧਿਆਇਆ।
ਸ਼ਲੋਕ ਮਹੱਲਾ ਪਹਿਲਾ। ਹੋਰ ਸਰੀਕ ਹੋਵੈ ਕੋਈ ਤੇਰਾ, ਤਿਸ ਅੱਗੈ ਤੁਧ ਆਖਾਂ।
ਹਾਂ, ਤਿਸ ਅੱਗੇ ਤੁਧ ਆਖਾਂ।
ਤੁਧ ਅੱਗੈ ਤੁਧੈ ਸਾਲਾਹੀ, ਮੈਂ ਅੰਧੇ ਨਾਉ ਸੁਜਾਖਾ।
ਮੈਂ ਅੰਧੇ ਨਾਉ ਸੁਜਾਖਾ।
ਜੇਤਾ ਆਖਣ ਸਾਹੀ ਸਬਦੀ, ਭਾਖਿਆ ਭਾਇ ਸੁਭਾਈ। ਨਾਨਕ ਬਹੁਤਾ ਇਹੋ ਆਖਣ, ਸਭ ਤੇਰੀ ਵਡਿਆਈ। ਮਹੱਲਾ ਪਹਿਲਾ। ਜਾਂ ਨ ਸਿਆ ਕਿਆ ਚਾਕਰੀ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਧਿਆਨ ਨਾਲ ਉਚਾਰਨ ਕਰਨਾ ਹੈ। ਕਈ ਪਾਠੀ ਸਿੰਘ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਨਸਿਆ ਹੀ ਕਹਿ ਜਾਂਦੇ ਹਨ, ਬਿਲਕੁਲ ਗਲਤ ਹੈ। ਫਿਰ ਇਸ ਕਰਕੇ ਸ਼ੁੱਧ ਬੋਲਣਾ ਹੈ ਜਾਂ ਨਾ ਸਿਆ, ਨਾ ਸਿਆ ਵੱਖਰਾ ਪਾਠ ਕਰਨਾ ਹੈ। ਜਾਂ ਨਾ ਸਿਆ ਕਿਆ ਚਾਕਰੀ, ਇੱਥੇ ਵਿਸਰਾਮ ਹੈ।
ਜਾਂ ਜੰਮੇ ਕਿਆ ਕਾਰ।
ਜਾਂ ਜੰਮੇ ਕਿਆ ਕਾਰ।
ਸਭ ਕਾਰਨ ਕਰਤਾ ਕਰੇ, ਦੇਖੈ ਵਾਰੋ ਵਾਰ।
ਹਾਂ, ਜਿਸ ਸਮੇਂ ਕਹਿੰਦੇ ਵੀ ਬੰਦ ਜੀਵ ਦੀ ਹਸਤੀ ਨਹੀਂ ਸੀ, ਜਦੋਂ ਕੁਛ ਵਜੂਦ ਨਹੀਂ ਹੈ ਸੀ, ਤਾਂ ਇਹ ਭਲਾ ਕੀ ਕਮਾਈ ਕਰਦਾ ਸੀ, ਕੀ ਚਾਕਰੀ ਕਰਦਾ ਸੀ।
ਜੇ ਚੁੱਪੈ ਜੇ ਮੰਗਿਐ ਦਾਤ ਕਰੇ ਦਾਤਾਰ। ਇਕ ਦਾਤਾ ਸਭ ਮੰਗਤੇ ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ ਜੀਵੈ ਦੇਵਨਹਾਰ। ਪੌੜੀ। ਨਾਇ ਮੰਨਿਐ ਸੁਰਤ ਊਪਜੈ ਨਾਮੇ ਮਤ ਹੋਈ। ਨਾਇ ਮੰਨਿਐ ਗੁਣ ਉਚਰੈ ਨਾਮੇ ਸੁਖ ਸੋਈ। ਨਾਇ ਮੰਨਿਐ ਭ੍ਰਮ ਕਟੀਐ।
ਮੰਨਿਆ ਤੇ ਟਿੱਪੀ ਲੱਗੀ ਹੋਈ ਹੈ।
ਮੰਨਿਐ।
ਨਾਏ ਮੰਨਿਆ ਭ੍ਰਮ ਕੱਟੀਐ,
ਫਿਰ ਦੁਖ ਨਾ ਹੋਈ। ਨਾਇ ਮੰਨਿਐ ਸਾਲਾਹੀਐ ਪਾਪਾਂ ਮਤ ਧੋਈ।
ਪਾਪਾ ਮਤ ਧੋਈ।
ਨਾਨਕ ਪੂਰੇ ਗੁਰ ਤੇ ਨਾਉ ਮੰਨੀਐ ਜਿਨ ਦੇਵੈ ਸੋਈ।
ਪਹਿਲਾਂ ਸਾਰੇ ਮੰਨਿਆ ਪਦ ਆਇਆ ਨੰਨੇ ਨੂੰ ਸਿਹਾਰੀ ਨਾਲ, ਇੱਥੇ ਮੰਨੀਐ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਇਹ ਬਿਹਾਰੀ ਨਾਲ ਹੈ, ਧਿਆਨ ਨਾਲ ਉਚਾਰਨ ਕਰਨਾ। ਜੇਨ ਦੇਵੈ ਸੋਈ।
ਸ਼ਲੋਕ ਮਹੱਲਾ ਪਹਿਲਾ। ਸ਼ਾਸਤਰ ਵੇਦ ਪੁਰਾਨ ਪੜੰਤਾ
ਹਾਂ, ਸ਼ਾਸਤਰ ਵੇਦ ਇੱਥੇ ਵਿਸਰਾਮ, ਪੁਰਾਨ ਪੜੰਤਾ।
ਪੁਕਾਰੰਤਾ ਆਜਾਨੰਤਾ।
ਆ ਐੜੇ ਕੰਨਾ ਨਹੀਂ ਲਾਉਣਾ। ਪੁਕਾਰੰਤਾ ਅਜਾਣੰਤਾ।
ਆਜ਼ਾਦ ਵਿੱਚ ਰਹਿ ਨੇ।
ਹਾਂ, ਅਜਾਨੰਤਾ, ਅਜਾਣੰਤਾ,
ਅਜਾਨ
ਅਜਾਣੰਤਾ ਇਕੱਠਾ ਹੀ ਪਾਠ ਬੋਲਣਾ।
ਅਜਾਣੰਤਾ।
ਐੜੇ ਦੇ ਵਿੱਚ ਆਊਗਾ ਨਾ ਅਜਾਣੰਤਾ।
ਪੁਕਾਰੰਤਾ ਅਜਾਣੰਤਾ ਜਾਂ ਬੂਝੈ ਤਾਂ ਸੂਝੈ ਸੋਈ। ਨਾਨਕ ਆਖੈ ਕੂਕ ਨਾ ਹੋਈ।
ਹਾਂ, ਨਾਨਕ ਆਖੈ ਇੱਥੇ ਵਿਸਰਾਮ ਹੈ। ਕੂਕ ਨਾ ਹੋਈ।
ਮਹੱਲਾ ਪਹਿਲਾ। ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ, ਹਉ ਨਾਹੀ ਤੂੰ ਹੋਵੈ।
ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ, ਇੱਥੇ ਵਿਸਰਾਮ। ਹਉ ਨਾਹੀ ਤੂੰ ਹੋਵਹਿ।
ਆਪੇ ਸਕਤਾ ਆਪੇ ਸੁਰਤਾ ਸ਼ਕਤੀ ਜਗਤ ਪਰੋਵੈ। ਆਪੇ ਭੇਜੇ ਆਪੇ ਸੱਦੇ ਰਚਨਾ ਰਚ ਰਚ ਵੇਖੈ। ਨਾਨਕ ਸੱਚਾ ਸੱਚੀ ਨਾਈ ਸੱਚ ਪਵੈ ਧੁਰ ਲੇਖੈ।
ਨਾਈ।
ਪੌੜੀ। ਨਾਮ ਨਿਰੰਜਨ ਅਲਖ ਹੈ ਕਿਉ ਲਖਿਆ ਜਾਈ।
ਨਾਮ ਨਿਰੰਜਨ ਅਲਖ ਹੈ ਕਿਉ ਲਖਿਆ ਜਾਈ।
ਨਾਮ ਨਿਰੰਜਨ ਨਾਲ ਹੈ ਕਿਉ ਪਾਈਐ ਭਾਈ। ਨਾਮ ਨਿਰੰਜਨ ਵਰਤਦਾ ਰਵਿਆ ਸਭ ਠਾਈ। ਗੁਰ ਪੂਰੇ ਤੇ ਪਾਈਐ ਹਿਰਦੈ ਦੇ ਦਿਖਾਈ। ਨਾਨਕ ਨਦਰੀ ਕਰਮ ਹੋਏ ਗੁਰ ਮਿਲੀਐ ਭਾਈ।